ਦਿਲਰੋਜ਼ ਕਤਲ ਕੇਸ ਵਿੱਚ ਲੁਧਿਆਣਾ ਦੀ ਅਦਾਲਤ ਨੇ ਸੁਣਾਈ ਦੋਸ਼ੀ ਨੂੰ ਫਾਂਸੀ ਦੀ ਸਜ਼ਾ 2021 ਦੇ ਵਿੱਚ ਮਾਸੂਮ ਬੱਚੀ ਦਾ ਕਤਲ ਕਰਨ ਵਾਲੀ ਗਵਾਂਡੀ ਨੀਲਮ ਨੂੰ ਸੁਣਾਈ ਫਾਂਸੀ ਦੀ ਸਜ਼ਾ ਦਰਜ ਹਲਦਾਜ਼ੀਏ ਇਹ ਕਿ ਮਾਮਲਾ 2021 ਦਾ ਹੈ ਜਦਕਿ ਇੱਕ ਮਾਸੂਮ ਬੱਚੀ ਦਾ ਉਸਦੀ ਹੀ ਗਵਾਂਡੀ ਨੀਲਮ ਨੇ ਕਤਲ ਕਰ ਦਿੱਤਾ ਸੀ ਉਸ ਤੋਂ ਬਾਅਦ ਇਹ ਕਿਵੇਂ ਚੱਲ ਰਹੀ ਸੀ ਅਦਾਲਤ ਚ ਪੇਸ਼ ਕੀਤਾ ਗਿਆ ਜਿਸ ਤੋਂ ਬਾਅਦ ਅਜਮਾਨਯੋਗ ਅਦਾਲਤ ਇਸ ਫੈਸਲੇ ਨੂੰ ਮਨਜ਼ੂਰ ਹੋਈ ਹੈ ਕਿ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਦਿੱਤੀ ਗਈ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਵੀ ਇੱਕ ਗੱਲ ਤੇ ਖੁਸ਼ ਹਾਲ ਤੇ ਕਿਹਾ ਕਿ ਉਹਨਾਂ ਨੂੰ ਇਨਸਾਫ ਮਿਲਿਆ ਔਕਤ ਵਕੀਲpropto Singh ਘੁੰਮਣ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦੇ ਕਿਹਾ ਕਿ 25 ਸਾਲ ਬਾਅਦ ਪਰਿਵਾਰ ਨੂੰ ਇਨਸਾਫ ਮਿਲਿਆ ਉਹਨੇ ਕਿਹਾ ਕਿ ਉਹਨਾਂ ਨੇ ਮਾਨਯੋਗ ਅਦਾਲਤ ਦੇ ਸੈਸ਼ਨ ਅੱਜ ਮਨੀਸ਼ ਸਿੰਘਲਾ ਨੂੰ ਸਾਰੇ ਤੱਥ ਪੇਸ਼ ਕੀਤੇ ਹਨ ਇਹ ਫੈਸਲਾ ਲਿਆ ਗਿਆ ਕਿ ਮਾਨਯੋਗ ਅਦਾਲਤ ਨੇ ਇਸ ਮਾਮਲੇ ਦੇ ਵਿੱਚ ਦੋਸ਼ੀ ਨੀਲਮ ਨੂੰ ਮੌਤ ਦੀ ਸਜ਼ਾ ਸੁਣਾਈ ਹੈ ਤੁਸੀਂ ਵੀ ਸੁਣੋ ਕਿ ਐਡਵੋਕੇਟ ਨੇ ਕੀ ਕਿਹਾ ਤੇ ਉਸ ਤੋਂ ਬਾਅਦ ਦਿਲਰੋਜ਼ ਦੇ ਮਾਤਾ ਪਿਤਾ ਤੇ ਦਾਦਾ ਨੇ ਕੀ ਕਿਹਾ ਕੁੰਮਨ ਸਰਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੇਰੇ ਕੋਲ ਕੋਈ ਬੋਲ ਨਹੀਂ ਕੁੰਮਨ ਸਾਹਿਬ ਤੋਂ ਲਈ ਕੋਈ ਕਹਿਣ ਨੂੰ ਜੀ ਮੇਰੇ ਕੋਲ ਇੰਨੇ ਮਿਹਨਤ ਰੱਬ ਨੂੰ ਕੋ ਮੇਰੇ ਨਾਲ ਆਇਆ ਜੀ ਅੱਜ ਪਰਿਵਾਰ ਮੇਰੇ ਫਾਦਰ ਨੇ ਜੀ ਕੁੰਮਨ ਸਾਹਿਬ ਜੀ ਬੱਚੇ ਆਪਣੇ ਫਾਦਰ ਕਰ ਦਿੰਦੇ ਪੀੜ ਜੀ ਇੱਥੇ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ ਅੱਜ ਪਰਿਵਾਰ ਦਾ ਪਾਰਟ ਕਰ ਰਹੇ ਸੀ ਸ਼ੇਰ ਦਾ ਪਾਰ ਪੁਲਾਰ ਪਾਰਟ ਕਰ ਰਹੇ ਸੀ ਪੀੜੇ ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਮੈਂ ਅਰਦਾਸ ਕਰੋ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਵੇ ਸੰਗਤ ਦੀ ਅਰਦਾਸ ਕਬੂਲੀ ਗਈ ਜੀ ਕਰ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ ਜਿਨ੍ਹਾਂ ਨੇ ਮ ਸੁਖਮਨ ਜੀ ਦਾ ਮੇਰੇ ਕੋਲ ਕੋਈ ਫਾਲਟ ਨਹੀਂ ਜੱਜ ਸਾਹਿਬ ਦਾ ਜਿੰਨੇ ਨਾਲ ਮੈਂ ਧੰਨਵਾਦ ਕਰ ਸਕਾਂ ਜੀ ਹੁਣ ਅੱਗੇ ਤੇ ਇੱਕ ਐਗਜ਼ੈਂਪਲ ਸੈੱਟ ਹੋ ਗਈ ਜੇ ਕੋਈ ਕਿਸੇ ਬੱਚੇ ਨੂੰ ਕੁਝ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਲੱਗੋ ਨੀ ਵੀ ਪੰਜ ਸਾਲ ਦੀ ਸਜ਼ਾ ਹੋਊਗੀ ਜੀ ਰੱਜੀ ਨੂੰ ਇਨਸਾਫ ਮਿਲਿਆ ਸਭ ਨੂੰ ਦਬਾਵਾ ਪੂਰੀ ਪ੍ਰੈਸ ਕੁਮਨ ਸਰ ਉਹਨੇ ਐਜ਼ ਅ ਫਾਦਰ ਮੈਨੂੰ ਟ੍ਰੀਟ ਕੀਤਾ ਬੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇੱਕ ਮਿਸਾਲ ਕਾਇਮ ਕਰ ਦਿੱਤੀ ਔਰ ਹੋ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ 10 ਵਜੇ ਸੋਚੂਗਾ ਮੈਂ ਬਹੁਤ ਮੈਨੂੰ ਮੇਰੀ ਰੂਨਸ ਸਕੂਨ ਮਿਲਿਆ ਅੱਜ ਬਸ ਤਸਵੀਰ ਆਦਾਲਤ ਵਿੱਚ ਕਿਉਂਕਿ ਮੈਂ ਖਾਲੀ ਉੱਥੇ ਜਾ ਰਹੀ ਹਾਂ ਮੇਰੇ ਕੋਲ ਦਿਲ ਰੋਜ਼ ਨਹੀਂ ਪਰ ਮੇਰੇ ਅੰਦਰ ਵੀ ਰੂਨਸ ਸਕੂਨ ਮਿਲ ਗਿਆ ਕਿ ਮੈਂ ਉਹਨੂੰ ਸਜਾ ਦਵਾ ਦਿੱਤੀ ਆ ਅਸੀਂ ਕਿਸ ਤਰ੍ਹਾਂ ਇੰਤਜ਼ਾਰ ਕੀਤਾ 2.5 ਸਾਲ ਤੋਂ ਤੁਸੀਂ ਵੀ ਇੰਤਜ਼ਾਰ ਕੀਤਾ ਸਜਾ ਦਵਾਨ ਦੇ ਵਿੱਚ ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ ਕਿੰਦਾ ਸਮਾਪਤੀ ਤੋਂ 10 ਸਾਲ ਪੂਰਾ ਇੰਤਜ਼ਾਰ ਭੁੱਲ ਕੇ ਸਭ ਕੁਝ ਭੁੱਲ ਗਈ ਮੈਂ ਸਭ ਕੁਝ ਭੁੱਲ ਗਈ ਮੈਨੂੰ ਬਸ ਜੋ ਚਾਹੀਦਾ ਸੀ ਉਹ ਮਿਲ ਗਿਆ ਉਹ ਫਾਂਸੀ ਸਜ਼ਾ ਚਾਹੀਦੀ ਸੀ ਉਹ ਮ ਤਾਂ ਕਿਸ ਤਰ੍ਹਾਂ ਦੇਖਦੇ ਹੋ ਵਧਾਈਆਂ ਦੇ ਵੀ ਫੋਨ ਆ ਰਹੇ ਨੇ ਪਰ ਬੇਟੀ ਵਿੱਚ ਨਹੀਂ ਅਫਸੋਸ ਇਹ ਵੀ ਆ ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਸੱਚਾ ਪਾਤਸ਼ਾਹ ਦਾ ਰੱਬ ਦਾ ਜਿਨ੍ਹਾਂ ਨੇ ਮੇਰੇ ਦੁੱਖ ਦੇ ਟਾਈਮ ਤੇ ਇੰਨੀ ਵਧੀਆ ਸਜਾਤ ਲਾਤੀ ਹੋਣੀ ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਇਹ ਜਿਹੜੇ ਜੱਜ ਸਾਹਿਬ ਹੈ ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ ਇੱਥੇ ਦੇ ਨਹੀਂ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਮਹਾਰਤ ਜੋੜ ਕੇ ਜਿਹੜੇ ਪ੍ਰਧਾਨ ਉਹਨਾਂ ਦੇ ਮੂਰੇ ਬੇਨਤੀ ਕਰਦਾ ਇਹ ਜੱਜ ਸਾਹਿਬ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ ਠੀਕ ਹੈ ਜਿਹਨਾਂ ਸਾਨੂੰ ਇਨਸਾਫ਼ ਦਿੱਤਾ ਦੋਦਰਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਦਾ ਅੱਜ ਇਹ ਜੱਜ ਸੁਪਰੀਮ ਕੋਰਟ ਦੇ ਚਾਹੀਦੇ ਦੂਜੇ ਨੰਬਰ ਤੇ ਪਰਿਵਾਰ ਘੁੰਮਣੀ ਤੇ ਬੀੜੀ ਗੋਪਤਾ ਇਹਨਾਂ ਨੂੰ ਜ਼ਿੰਦਗੀ ਜੀ ਦੇ ਨਹੀਂ ਦੇ ਸਕਦਾ ਤੁਹਾਡੇ ਜਰੀਏ ਮੀਡੀਆ ਦੇ ਨਾਲ ਹੀ ਕਹਿੰਦਾ ਜ਼ਿੰਦਗੀ ਜੀ ਮੈਂ ਦੇ ਨਹੀਂ ਦੇ ਸਕਦਾ ਜਿਹੜੀ ਅੱਜ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਵਾਈ ਹੈ ਜੀ ਪਰ ਅੱਜ ਇੱਕ ਖੁਸ਼ੀ ਦੇ ਵੀ ਅੰਸੂ ਸਮਝ ਸਕਦੇ ਆਪਾਂ ਇਹਨੂੰ ਖੁਸ਼ੀ ਤਾਂ ਬਹੁਤ ਆ ਪਰ ਕਮੀ ਇਸ ਚੀਜ਼ ਇਹ ਜਿਹੜੀ ਸਾਡੇ ਜਨ ਤੇ ਲੋਜ ਹੈ ਨਹੀਂ ਅੱਜ ਲੋਜ ਹਾਂਜੀ ਅੱਜ ਉਹਦਾ ਥੋੜਾ ਜਿਹਾ ਦਰਦ ਸਾਨੂੰ ਘਟ ਗਿਆ ਸਾਡੇ ਦਿਨ ਚੰਗੇ ਆ ਗਏ ਉਹਨਾਂ ਸਮਾਂ ਕਿਸਤਾ ਬਤੀਤ ਹੋਇਆ 2.5 ਸਾਲ ਲੱਗੇ ਸਦਾ ਦਵਾਨ ਨੂੰ ਅੱਜ ਫਾਈਨਲ ਸਜਾ ਆ ਗਈ ਅੱਜ بیٹے ਜਿਹੜਾ ਸਮਾਂ ਬਤੀਤ ਹੋਇਆ ਹੁਣ ਤੱਕ ਤਾਂ ਸਾਨੂੰ ਮਾਰਾ ਲੱਗਦਾ ਲੇਕਿਨ ਅੱਜ ਕਹਿੰਦੇ ਆਂ ਤੇ ਵਧੀਆ ਬਤੀਤ ਹੋਇਆ ਜੋ ਟਾਈਮ ਲੱਗਿਆ ਠੀਕ ਨਗਿਆ ਬੇਟੇ ਜੱਜ ਚਾਹਦਾ ਐਡਾ ਫੈਸਲਾ ਲੈਣਾ ਸੀ ਟਾਈਮ ਤਾਂ ਲੱਗਣਾ ਸੀ ਅਸਲ ਚ 2.5 ਸਾਲ ਦਾ ਸਮਾਂ ਜਿਹੜਾ ਬੜਾ ਇਮੋਸ਼ਨਲ ਸਮਾਂ ਸੀਗਾ ਕਿਉਂਕਿ ਲੋਕਾਂ ਦੀਆਂ ਆਸਾਂ ਬਹੁਤ ਜ਼ਿਆਦਾ ਸੀਗਾ ਸਾਰੇ ਵਰਲਡ ওভার ਅਸਾਂ ਲੋਕਾਂ ਦੀ ਸੀ ਤਕਰੀਬਨ ਪਤਾ ਲੱਗਿਆ ਕਿ 3.5 ਕਰੋੜ ਬੰਦਾ ਇਨ ਕੰਟਰੋਲ ਕਰ ਰਿਹਾ ਸੀ ਕੇਸ ਨੂੰ ਉਸ ਤੋਂ ਬਾਅਦ ਕਈ ਸਾਨੂੰ ਕਾਲਾਂ ਆਈਆਂ ਅਨੋਨਿਮਸ ਕਾਲਸ ਆਈਆਂ ਜਿਹੜੀਆਂ ਮਾਇਤਰ ਡਿਸਕਲੋਜ਼ ਦੀ ਕੀਤੀਆਂ ਮੈਂ ਆਪਣੇ ਆਫਿਸ ਵਿੱਚ ਡਿਸਕਲੋਜ਼ ਦੀ ਕੀਤੀਆਂ ਜਿੱਥੇ ਕਿ ਕਿਹਾ ਗਿਆ ਕਿ ਵਾਰਜੋ ਇਹਨੂੰ ਛੱਡ ਦਿਓ ਕੇਸ ਨੂੰ ਕਈ ਵਾਰੀ ਰਿਕੁਐਸਟ ਆਈ ਹੈ ਕਈ ਥ੍ਰੈਟਸ ਆਈਆਂ ਲੇਕਿਨ ਅਸੀਂ ਆਪਣੀ ਜਿਹੜੀ ਵਕਾਲਤ ਹੈਗੀ ਹੈ ਹਾਂ ਹਾਂ ਉਹ ਪੇਸ਼ੇ ਦੇ ਉੱਤੇ ਸਾਰਿਆਂ ਨੇ ਇੱਕੋ ਹੀ ਸਾਡਾ ਸੀਗਾ ਕਿ ਖੜ ਕੇ ਇਨਸਾਫ ਜ਼ਰੂਰ ਦਿਵਾਣਾ ਹੈਗਾ ਔਰ ਅਸੀਂ ਆਪਣੇ ਪੇਸ਼ੇ ਨਾਲ ਆਪਣੇ ਜਿਹੜਾ profession ਦੇ ਨਾਲ ਜਸਟਿਸ ਕਰਨਾ ਸੋ ਅੱਜ ਪਹਿਲੀ ਵਾਰ ਮੈਂ ਗੱਲ ਡਿਸਕਲੋਸ ਕਰ ਰਿਹਾ ਮੈਂ ਇਹ ਤਾਂ ਡਿਸਕਲੋਸ ਨਹੀਂ ਸੀ ਕੀਤੀ ਕਿਉਂ ਕਾਰਨ ਸੀਗਾ ਕਿ ਕਿਤੇ ਪਰਿਵਾਰ ਜਿਹੜਾ ਹੈਗਾ ਉੱਥੇ ਠੜਕਣਾ ਜਾਵੇ ਜਾਂ ਜਿਹੜੇ ਗਵਾਹ ਉੱਥੇ ਠੜਕਣਾ ਜਾਣ ਪਰ ਬਹੁਤ ਮਾਣ ਹੈ ਮੈਨੂੰ ਗਵਾਹਾਂ ਦੇ ਉੱਤੇ ਬਹੁਤ ਮਾਣ ਹੈ ਪਰਿਵਾਰ ਦੇ ਉੱਤੇ ਜਨਰ ਨੇ ਉਸ ਗੁਰੂ ਦੇ ਉੱਤੇ ਹੌਸਲਾ ਰੱਖਿਆ ਉਸ ਗੁਰੂ ਤੇ ਆਸਾ ਰੱਖਿਆ ਤੇ ਆਸਾ ਰੱਖਿਆ ਜਿਹੜਾ ਹੈਗਾ ਅਸੀਂ ਇਨਸਾਫ ਦੁਵਾਨ ਦੇ ਵਿੱਚ ਕਾਮਯਾਬ ਹੋ ਸਕਿਆ ਹੁਕਮਤ ਸਾਹਿਬ ਕਹਿੰਦੇ ਕਿ ਗਵਾਹ ਜਿਹੜੇ ਨੇ ਬਾਹਰ ਵੀ ਚਲੇ ਗਏ ਸੀ ਵਿਦੇਸ਼ਾਂ ਚਲੇ ਗਏ ਸੀ ਉਹ ਆ ਵੀ ਵਾਪਸ ਬੁਲਾਏ ਨੇ ਕੁਝ ਗਵਾਹ ਲੁਧਿਆਣੇ ਤੋਂ ਬਾਹਰ ਗਏ ਸੀਗੇ ਉਹਨਾਂ ਨੂੰ ਵਾਪਸ ਬੁਲਾਇਆ ਗਿਆ ਮੈਂ ਵਿਦੇਸ਼ ਦੀ ਬਾਡੀਜ਼ ਕੀਤਾ ਤੁਹਾਨੂੰ ਸ਼ਾਇਦ ਯਾਦ ਹੋਣਾ ਅੱਗੇ ਮੈਂ ਕਿਹਾ ਸੀਗਾ ਕਿ ਉਹ ਵਕਤ ਲੱਗ ਗਿਆ ਇਹਨੂੰ ਕੇਸ ਨੂੰ ਖਤਮ ਕਰਨ ਲੱਗਿਆ ਕਿਉਂਕਿ ਕੁਝ ਗਵਾਹ ਜਿਹੜੇ ਹੈਗੇ ਆ ਉਹ ਵਕਤ ਜੋ ਤਬੀਦ ਦਾ ਹੈਗਾ ਕੋਈ ਕੋਵਿਡ ਦਾ ਪੀਰੀਅਡ ਸੀਗਾ ਥੋੜੇ ਬਾਹਰ ਚਲੇ ਗਏ ਸਿਲੂ ਦੇ ਆਣੇ ਦਾ ਆਪਣੇ ਕੰਮ ਦੇ ਸਿਲਸੇ ਹੀ ਗਏ ਹੋਣੇ ਆ ਲੇਕਿਨ ਉਹ ਸਾਰਿਆਂ ਨੂੰ ਬੇਨਤੀ ਕੀਤੀ ਗਈ ਔਰ ਆਕੇ ਉਹਨਾਂ ਸਾਰਿਆਂ ਨੇ ਆਕੇ ਇੱਥੇ ਆਪਣੀ ਗਵਾਹੀ ਦਿੱਤੀ ਹੈ ਸਰ ਫਾਂਸੀ ਦੀ ਸਜ਼ਾ ਇੱਕ ਮੈਸੇਜ ਫਾਂਸੀ ਸਜ਼ਾ ਦਾ ਇੱਕ ਮੈਸੇਜ ਹੈ ਸੁਸਾਇਟੀ ਵਾਸਤੇ ਇੱਕ ਜੁਡੀਸ਼ੀਅਲ ਵੈਸਟ ਹੈ ਕਿ ਜਿਹੜੀ ਜੁਡੀਸ਼ਰੀ ਹੈਗੀ ਹੈ ਉਹਦੀ ਕਲਮਾਂ 'ਚ ਬਹੁਤ ਤਾਕਤ ਹੈ ਜਿਹੜਾ ਅਖੀਰ ਦੇ ਵਿੱਚ ਜਿਹੜਾ ਫੈਸਲਾ ਹੈਗਾ ਉਹ ਜੁਡੀਸ਼ੀ ਦੇ ਹੱਥ 'ਚ ਹੈ ਔਰ ਸਾਰੇ ਅੱਜ ਲੋਕੀ ਜਿਹੜੇ ਹੈਗੇ ਆ ਦੇਸ਼ਾਂ ਵਿਦੇਸ਼ਾਂ ਇਹ ਬੈਠੇ ਹੋ ਜਿਹੜੇ ਬੈਠੇ ਲੋਕ ਆ ਉਹ ਅੱਜ ਜੁਡੀਸ਼ੀਅਲ ਅਫਸਰ ਦਾ ਇੰਡੀਅਨ ਜੁਡੀਸ਼ੀਅਲ ਔਰ ਸਪੈਸ਼ਲੀ ਜਿਹੜਾ ਹੈਗਾ ਵਾ ਡਿਸਟ੍ਰਾਇਲ ਕੋਰਟ ਦੇ ਉੱਤੇ ਇੱਕ ਭਰੋਸਾ ਲੋਕਾਂ ਦਾ ਹੋ ਗਿਆ ਔਰ ਜਿਹੜਾ ਅੱਗੇ ਵੀ ਸੀਗਾ ਮੈਂ ਤਾਂ ਕਹਿੰਦਾ ਪਰ ਬੈਸਟ ਜੁਡੀਸ਼ੀਅਲ ਸਿਸਟਮ ਜਿਹੜਾ ਹੈਗਾ ਸਾਡੇ ਇੰਡੀਆ ਦਾ ਜੁਡੀਸ਼ੀਅਲ ਸਿਸਟਮ ਹੈ ਇਸ ਤੋਂ ਬੈਟਰ ਜੁਡੀਸ਼ੀਅਲ ਸਿਸਟਮ ਪੂਰੇ ਵਰਲਡ 'ਚ ਨਹੀਂ ਹੈਗਾ ਲਗਾਤਾਰ ਤਰੀਕ ਤੋਂ ਤਰੀਕ ਪੈ ਰਹੀ ਸੀ ਕਿ ਅੱਜ ਜੋ ਜਸਵੰਤ ਸਿੰਘ ਨੇ ਫੈਸਲਾ ਨਿਆ ਤਾਂ ਕਿਸ ਤਰ੍ਹਾਂ ਦੀ ਅੰਦਰ ਬੀ ਸੀ ਜੋ ਤੁਸੀਂ ਅੰਦਰ ਗਏ ਸੀ ਕਿ ਲੱਗਦਾ ਜੀ ਅੱਜ ਫਾਈਨਲ ਫੈਸਲਾ ਹੋ ਜਾਏਗਾ ਇਸ ਤੇ ਨਹੀਂ ਸਾਨੂੰ ਅੱਜ ਜੈਸਾਹਬ ਨੇ ਸਵੇਰੇ 10 ਵੇ ਦਾ ਹੁਕਮ ਲਾਇਆ ਸੀ 10 ਵੇ ਜਣ ਨੇ ਅੱਜ ਕੁਆਂਟਮ ਸੁਣਾਣਾ ਸੀਗਾ ਔਰ ਅੱਜ ਜਿਹੜਾ ਸੀਗਾ 10 ਵਜੇ ਤਾਂ ਕਿਉਂਕਿ ਨੀਲਮ ਡੜੀ ਦੋਸ਼ਣ ਹੈਗੀ ਹੈ ਉਹਨੂੰ ਜੇਲ੍ਹ ਦੇ ਵਿੱਚੋਂ ਲਿਆਂਨ ਟਾਈਮ ਲੱਗ ਗਿਆ ਇਸ ਕਰਕੇ ਜਦੋਂ ਆਏ ਹੈਗੇ ਐ ਤੇ ਪੇਸ਼ ਕੀਤਾ ਤੇ ਨਾਲ ਹੀ ਜੱਜ ਸਾਹਿਬ ਨੇ ਫੈਸਲਾ ਸੁਣਾਤਾ ਜਕਲੀ ਕਿਹੜੀ ਸਜ਼ਾ ਥੋੜੀ ਦਦੋ ਕਿਸ ਤਰ੍ਹਾਂ ਸਜ਼ਾ ਹੈ ਟੈਕਨੀਕਲ ਸਜ਼ਾ ਕਰਨੀ ਸਾਹਿਬ ਕੋਰਟ ਵਿੱਚ ਉਹਨੋਂ ਵੱਲੋਂ ਕੁਝ ਸਜ਼ਾ ਨੂੰ ਲੈ ਕੇ ਦੋਸ਼ੀ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਵਿਧਵਾ ਹਾਂ ਡਾਈਵੋਰਸਡ ਲੇਡੀ ਆ ਤੇ ਮੇਰੇ ਫਾਦਰ ਡੈਥ ਹੋ ਗਈ ਮੇਰੇ ਦੋ ਛੋਟੇ ਬੱਚੇ ਹੈ ਤੇ ਮੈਂ ਆਪਣੀ ਗਲਤੀ ਦੀ ਮਹਿਸੂਸ ਕਰਦੀ ਆ ਤੇ ਮੈਨੂੰ ਮਾਫ ਕੀਤਾ ਜਾਵੇ ਤੇ ਮੈਨੂੰ ਲਿਨਨ ਵੀ ਲਿਆ ਜਾਵੇ ਹਾਂ ਇਹ ਦੋਸ਼ੀ ਵੱਲੋਂ ਐਡਰਟਨ ਪਲੀ ਦਿੱਤੀ ਗਈ ਹੈ ਤਾਂ ਹੁਣ ਇਹ ਫਾਂਸੀ ਦੀ ਸਜ਼ਾ ਜਿਹੜੀ ਹੈ ਅੱਜ ਦੇ ਹਾਂਜੀ ਅੱਜ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਜੀ ਔਰ ਇੱਕ ਰੇਅਰ ਸਟੋ ਦਾ ਰੇਅਰ ਕੇਸ ਹੈ ਕਿਸੇ ਲੇਡੀ ਨੂੰ ਦਿੱਤੀ ਹੈ